ਜਿੱਦਣ ਦਾ ਫਾਰਮ ਖੋਲਿਆ ਨਾ ਭਰਾਵਾ, ਤੈਨੂੰ ਕੀ ਦੱਸਾਂ ਹੈਂ, ਕਿਸੇ ਦੀ ਪੰਜੀ ਦੇਣੀ ਨਹੀਂ, ਲੋਕਾਂ ਤੋਂ ਲੈਣੀ ਆਪਾਂ ਤਾਂ। ਨਾ ਆਈਲੈਟਸ ਕਰਾ ਕੇ ਨਾ ਬਾਹਰਲੇ ਦੇਸ਼ ਭੇਜਣੇ ਆ ਇਹ। ਰੈਸਟ ਪਾ ਪੈਕ ਤੇ ਫੋਨ ਲਾਉਣ ਦੇ ਮੈਨੂੰ। ਉਹ ਕਿਵੇਂ ਆ? ਵਧਗਾ ਵਧਗਾ ਵਧਗਾ। ਆਹਾ ਕਣਕ ਕੁਣਕ ਬੀਜਤੀ, ਵਿਹਲੇ ਆ ਬਾ, ਫਾਰਮ 'ਚ ਬੈਠੇ ਆ ਆਪਾਂ, ਹੋਰ ਕਿੱਥੇ ਬੈਠਣਾ? ਲੈ ਹੈ ਵੇਖ, ਜਿੱਦਣ ਦਾ ਫਾਰਮ ਖੋਲਿਆ ਨਾ ਭਰਾਵਾ, ਤੈਨੂੰ ਕੀ ਦੱਸਾਂ ਹੈਂ, ਕਿਸੇ ਦੀ ਪੰਜੀ ਦੇਣੀ ਨਹੀਂ, ਲੋਕਾਂ ਤੋਂ ਲੈਣੀ ਆਪਾਂ ਤਾਂ। ਭਰਾ ਉਧਰੋਂ ਬੈਂਕ ਵਾਲੇ ਮਗਰ ਫਿਰਦੇ ਆ ਭਰਾਵਾ ਵੀ ਦੋ ਚਾਰ ਐਫਡੀਆਂ ਕਰਾ ਯਾਰ। ਹੋਰ ਲੈ, ਬਾਹਲੀ ਚੜਾਈ ਅੱਜ ਕੱਲ ਤਾਂ। ਮੇਰੀ ਗੱਲ ਸੁਣੋ ਓਏ, ਤੁਸੀਂ ਇੰਨੇ ਜਾਣੇ ਵਿਹਲੇ ਫਿਰਦੇ ਹੋ, ਭੈਂ ਧੰਦਿਆਂ ਦੀ ਕੋਈ ਕਮੀ ਹੈ? ਹੈਂ, ਬੱਕਰੀਆਂ ਦਾ ਚਲਾ ਲਓ, ਹੋਰ ਪਤੰਦਰੋ ਇੱਧਰ ਮੁਰਗਿਆਂ ਦਾ ਚਲਾ ਲਓ ਯਾਰ। ਹੈਂ, ਦੋ ਚਾਰ ਕੁੱਤੇ ਕੱਤੇ ਰੱਖੋ ਬਈ, ਬਾਹਲੀ ਕਮਾਈ ਆ। ਤੈਨੂੰ ਦੱਸ ਕੇ ਤਾਂ ਸਾਡਾ ਬੈਂਕ ਵਾਲੇ ਮਗਰ ਮਗਰ ਤੁਰੇ ਫਿਰਦੇ ਆ ਬਾਈ, ਦੋ ਚਾਰ ਐਫਡੀਆਂ ਕਰਾ, ਦੋ ਚਾਰ ਐਫਡੀਆਂ ਕਰਾ। ਹੋਰ ਬਾਹਲੀ ਚੜਾਈ ਐ। ਮਾੜਾ 2 ਮਿੰਟ ਰੁਕੀ ਬਾਈ, ਮੈਨੂੰ ਲੱਗਦਾ ਬੈਂਕ ਵਾਲੇ ਦੁਬਾਰੇ ਫੋਨ ਕਰੀ ਜਾਂਦੇ, ਬਾਹਲਾ ਗਲ ਪਏ ਖੜੇ ਆ। ਹੈਂ, ਤੈਨੂੰ ਮੈਂ ਲਾਉਣਾ ਹੈ। ਹਾਂ, ਇੱਧਰੋਂ ਕੱਟ ਦੇ। ਹੈਲੋ, ਹਾਂ ਬਾਈ, ਪੈਸੇ ਯਾਰ ਮੇਰੀ ਗੱਲ ਸੁਣ, ਹੁਣ ਤਾਂ ਮੇਰੇ ਕੋਲ ਹੈ ਨਹੀਂ ਬਾਈ ਯਾਰ। ਦੇ ਦੂੰ ਪੈਸੇ ਤੇ ਮੈਂ ਪਿੰਡ ਛੱਡਦਾ ਯਾਰ ਤੇਰੇ। ਹੈਂ, ਕਿੱਡੀ ਗੱਲ ਹੈ ਬਾਈ। ਯਾਰ ਮੇਰੀ ਗੱਲ ਸੁਣ, ਪੁਲਿਸ ਨਾ ਲੈ ਕੇ ਤੇਰੇ ਮੂੰਹ ਹੀ ਦੇ ਦੂੰ ਪੈਸੇ, ਐ ਕਿਉਂ ਕਰਦਾ ਯਾਰ? ਬਾ ਮੈਂ ਕਰਦਾ ਕੁਛ ਤੈਨੂੰ, ਕੱਲ ਨੂੰ ਤਾਂ ਨਹੀਂ ਯਾਰ ਬਣਨੇ ਬਾਈ ਯਾਰ, ਐ ਕਿਉਂ ਕਰਦਾ ਯਾਰ? ਮੇਰੇ ਹਾਲ ਕਿਸੇ ਦਾ ਪੈਸਾ ਦੇਣਾ ਨਾ ਹੋਵੇ ਉਹ ਭਾਵੇਂ ਬੜਾ ਯਾਰ, ਇਹ ਤਾਂ ਪੁਲਿਸ ਲਿਆਉਣ ਨੂੰ ਫਿਰਦਾ। ਜੇ ਯਾਰ ਕੀ ਸਕੀਮ ਲੱਗ ਜਾ, ਕੁੱਕੜ ਜੇ ਵੇਚਦੇ ਤਾਂ ਸਾਰੇ 5000 ਦੇ ਵਿਕਣਗੇ, ਇਹਨਾਂ ਨਾਲ ਤਾਂ ਨਹੀਂ ਕੰਮ ਚੱਲਦਾ। ਯਾਰ ਕੁੱਤਾ ਜਾ ਵੇਚਦੇ ਯਾਰ, ਕਿਸੇ ਨੇ ਲੈਣਾ ਨਹੀਂ, ਨਸਲ ਕਹਿ ਦਿਆਂਗੇ ਆਪਾਂ ਵੱਡੀ, ਲੋਕਾਂ ਨੂੰ ਪਤਾ ਵੀ ਹੈ ਇਹ ਰੂੜੀਆਂ ਵਾਲਾ। ਬੜਾ ਯਾਰ, ਬੜਾ ਯਾਰ ਬਈ, ਜੇ ਬੱਕਰੀਆਂ ਜੀਆਂ ਵੇਚ ਦਗੇ ਇਹ ਲੋਟ ਆਜੂ ਕੰਮ ਓਏ, ਇਹਨਾਂ ਨੂੰ ਲੋਕ ਲੈ ਵੀ ਲੈਣਗੇ। ਇਹੀ ਨੇਪਰੇ ਚਾੜਨੀਆਂ ਬੱਬਗਾ ਹੁਣ ਤਾਂ। ਦੇਖ ਫਿਰ ਕੋਲੇ ਜਾ ਕੇ ਕਿਵੇਂ ਕੁਛ ਹੈ।
<laughs> No, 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 no.
ਇਹੀ ਕੰਮ ਠੀਕ ਹੈ, ਖੜਾ ਛੜਾ ਦੇ। ਹੁਣ ਆਪਾਂ ਪੈਸੇ ਦੇਣੇ ਆ, ਤੁਹਾਡੇ ਸਿਰ ਤੇ ਦੇਣੇ ਆ। ਇਹਨਾਂ ਦਾ ਲਾ ਫਿਰ ਬੋਲੀ ਯਾਰ, ਇਹ ਪਾਉਣਗਾ ਪੂਰ। ਐਂ ਕਰ, ਦਲਾਲ ਨਾਲ ਗੱਲ ਕਰ, ਉਹ ਵਧੀਆ ਸੌਦੇ ਸੂਦੇ ਕਰਾਉਂਦਾ ਰਹਿੰਦਾ, ਉਹਨੂੰ ਕਰਨ ਦੇ ਫੋਨ। ਉਹ ਚੁੱਪ ਕਰ ਜਾ, ਇਧਰ ਪੈਸੇ ਦਾ ਰੌਲਾ ਪਿਆ ਖੜਾ, ਲੱਗ ਗਿਆ ਭੌਂਕਣ। ਇੱਥੇ ਬੰਦੇ ਭੌਂਕੀ ਜਾਂਦੇ ਆਪ ਨੂੰ ਆ।
ਹਾਂਜੀ ਦਲਾਲ ਸਾਹਿਬ, ਸਤਿ ਸ੍ਰੀ ਅਕਾਲ। ਹਾਂ, ਬੱਬੂ ਬੋਲਦਾ। ਕਿੱਥੇ ਹੋ? ਆਪਣੇ ਕੋਲ ਨਾ ਨਗ ਸੀਗੇ ਦੋ, ਵਿਕਾਊ ਆ। ਤੇ ਤੁਸੀਂ ਵੀ ਆਪ ਹੀ ਖਰੀਦ ਲੈਂਦੇ ਹੋ, ਵਪਾਰੀ ਬਣ ਗਏ? ਐਂ ਕਰ ਫਿਰ, ਮੈਂ ਫਾਰਮ 'ਚ ਹੀ ਬੈਠਾ, ਉੱਥੇ ਆ। ਮੈਨੂੰ ਲੋੜ ਆ ਪੈਸਿਆਂ ਦੀ ਬਾਈ ਬਣੇ, ਤੂੰ ਆ ਮਾੜਾ ਜਿਹਾ ਹਿੰਮਤ ਨਾਲ। ਆ ਜਾ, ਆ ਜਾ, ਭੱਜ ਆ, ਫਾਰਮ 'ਚ ਹੀ ਆ ਮੈਂ। ਆ ਜਾ। ਕਹਿੰਦਾ 5-7 ਮਿੰਟਾਂ ਨੂੰ ਆਉਣਾ, ਆ ਜਾਣ ਦੇ, ਬੈਠੇ ਆਪਾਂ, ਦੱਸ ਕੀ ਕਰਨਾ।
ਕਰੀਏ ਬਾਈ ਬੱਬੂ।
ਹਾਂ ਹਾਂ, ਲੰਘਿਆ, ਆ ਜਾ, ਘਰੇ ਆ।
ਆ ਗਏ, ਆ ਗਏ।
ਆ ਗੇਟ ਜਾ ਲਾਈ ਆ, ਮੁਰਗੇ ਨਾ ਟੱਪ ਜਾਣ, ਫਾਰਮ ਵੱਡਾ ਹੈ।
ਠੀਕ ਆ।
ਆ ਜਾ।
ਹਾਂ ਬਾਈ, ਕਿਹੜੇ ਨਾਲ ਗਿਆ ਬਾਈ ਬੱਬੂ?
ਆ ਦੇ ਖੜੇ।
ਆਹ ਗਏ?
ਹੋਰ।
ਠੀਕ ਆ।
ਦੇਖ ਲੈ, ਦੇਖ ਲੈ।
ਹਾਂ, ਵੇਚਣੇ ਆ ਬਾਈ?
ਨਾ, ਆਈਲੈਟਸ ਕਰਾ ਕੇ ਨਾ ਬਾਹਰਲੇ ਦੇਸ਼ ਭੇਜਣੇ ਆ ਇਹ।
ਤੂੰ ਮਜ਼ਾਕ ਕਿਉਂ ਕਰਦਾ ਗਾ? ਪਹਿਲਾਂ ਤਾਂ ਫੋਨ ਕਰੀ ਜਾਂਦਾ ਸੀ ਨਾਲੇ ਤਾਂ।
ਫੇਰ ਹੀ ਫੋਨ ਕਰਿਆ ਜੇ ਵੇਚਣੇ ਆ, ਊਂ ਥੋੜੀ ਕਰਿਆ ਮੈਂ ਤੈਨੂੰ।
ਠੀਕ ਆ। ਕੀ ਕੁਛ ਮੰਗਦਾ ਬਾਈ ਫਿਰ?
ਮੈਂ ਇਹਦਾ ਮੰਗਦਾ 1.5 ਲੱਖ।
ਆਪਦਾ ਮੰਗਦਾ ਕਿ ਬੱਕਰੀਆਂ ਦਾ?
ਬਾਈ, ਤੈਨੂੰ ਇਹਦੀ ਕੁਆਲਿਟੀ ਨਹੀਂ ਪਤਾ, ਬਾਹਰਲੀ ਨਸਲ ਦੀਆਂ ਇਹ, ਬਾਹਰਲੀ ਨਸਲ ਦੀਆਂ।
ਇੰਨੀ ਦਾ ਤਾਂ ਬਾਈ ਤੂੰ ਵੀ ਨਹੀਂ ਹੈਗਾ ਗਾ। ਬੱਕਰੀਆਂ ਤਾਂ ਮੈਨੂੰ ਲੱਗ ਗਿਆ ਪਤਾ ਵੀ ਪੂਰੀ ਨਸਲ ਦੀਆਂ ਗੀਆਂ, ਪਰ ਇੰਨੇ ਦੀਆਂ ਨਹੀਂ ਹੈਗੀਆਂ ਆਹ।
ਕਮਾਲ ਕਰੀ ਜਾਂਦਾ ਯਾਰ।
ਨਾ ਨਾ, ਅਸੀਂ ਖਰੀਦਦੇ ਰਹਿੰਦੇ ਆ।
ਫਿਰ ਇਹੋ ਜਿਹੀ ਨਸਲ ਤਾਂ ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਲਿਆਉਣੀ। ਹੁਣ ਕੀ ਰਹਿ ਗਿਆ?
ਦੰਦ ਦੇਖਦਾ ਸੀ ਬਾਈ।
ਉਹ ਭਰਾਵਾ, ਗੱਲ ਸੁਣ ਲਾ।
ਹਾਂ ਹਾਂ।
ਲੈਣੀਆਂ ਤਾਂ ਦੱਸ, ਐਵੇਂ ਦੰਦ ਨਾ ਕੱਢ ਦੀਂ ਇਹਦੇ।
ਅਸੀਂ ਦੰਦ ਦੇਖ ਕੇ ਖਰੀਦਦੇ ਹੁੰਦੇ ਆ ਬੱਕਰੀ।
ਕਿਉਂ?
ਤੇ ਹੋਰ।
ਦੰਦਾਂ ਦਾ ਹੀ ਕੰਮ ਓਏ।
ਤੇ ਹੋਰ ਕੋਈ ਕਿਸੇ ਦੇ ਘਸੇ ਹੁੰਦੇ ਆ ਦੰਦ। ਖੁਰਾਕ ਕੀ ਪਾਉਣੇ ਹੋ ਬਈ ਇਹਨਾਂ ਨੂੰ?
ਖੁਰਾਕ ਇਹਨਾਂ ਨੂੰ ਪਾਉਣੇ ਅਸੀਂ ਪੀਜ਼ਾ।
ਕਿਉਂ ਬਈ, ਮਜ਼ਾਕ ਕਰਦਾ?
ਤੈਨੂੰ ਹੁਣ ਪਤਾ ਨਹੀਂਗਾ ਵੀ ਹਰਾ ਚਾਰਾ ਹੀ ਪਾਈਦਾ, ਹੋਰ ਇਹਨਾਂ ਨੂੰ ਬਰਗਰ ਪਾਉਂਦੇ ਆ?
ਬਈ ਕੰਨ ਜੇ ਵੀ ਬੜੇ ਛੋਟੇ ਆਗੇ, ਬੀਟਲ ਤਾਂ ਲੱਗਦੀ ਨਹੀਂ।
ਕੰਨਾਂ ਨੂੰ ਤੂੰ ਕਿਹੜਾ ਸੁਨਿਆਰ ਤੋਂ ਕਾਂਟੇ ਕਰਾ ਕੇ ਪਾਉਣਾ? ਵੇਚਣੀ ਐ?
ਗਾਹਾਂ ਤਾਂ ਵੇਚਣੀ ਆ ਬਈ, ਗਾਹਾਂ ਵੀ ਕੁਆਲਿਟੀ ਦੇਖ ਕੇ ਵਿਕਦੀ ਆ, ਪੈਸੇ ਨਹੀਂ ਵਟਾਉਂਦੀ ਫਿਰ। ਜਿੰਨਾ ਤੂੰ ਤਾਂ ਮੰਗ ਕੇ ਖੜ ਗਿਆ, ਗਾਹਾਂ ਨਹੀਂ ਨਾ ਵਿਕਦੀ ਇੰਨੇ ਦੀ।
ਬਾਈ, ਬਾਹਲੇ ਨਖਰੇ ਜੇ ਨਾ ਕਰ, ਜੇ ਤਾਂ ਖਰੀਦਣੀਆਂ ਤਾਂ ਖਰੀਦ, ਨਹੀਂ ਆਪਦੇ ਡੰਡੀ ਰਗੜ।
ਲੱਖ ਨਹੀਂ, 1.5 ਕਰੋੜ ਮੰਗਣਾ ਸੀਗਾ, ਸਾਡੇ ਵੱਸ ਦੀ ਗੱਲ ਨਹੀਂ।
ਕਮਾਲ ਆ ਯਾਰ।